ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਚਲੇ ਆਂ ਜੀ ਮਿੱਲ ਨੂੰ। ਸਵੇਰ ਕੇ ਚਾਰ ਵਜੇ ਜੀ। ਨੰਬਰ ਆ ਗਿਆ ਤਾਂ ਜੀ ਰਾਤ ਆਪਣਾ, ਮਤਲਬ ਇੱਕ ਡੇਢ ਵਜੇ। ਫਿਰ ਉਸ ਟਾਈਮ ਆਪਾਂ ਜਾ ਨਹੀਂ ਸਕਿੰਦੇ। ਮੈਂ ਕਿਹਾ ਵੀ ਚਲੋ ਜਾ ਕੇ ਸਵੇਰੇ ਖਾਲੀ ਕਰਾ ਲੈਂਗੇ। ਵੀ ਆਪਾਂ ਨੇ ਗੱਡੀ ਚੱਕੀ ਹੈ ਬਾਈ, ਧੁੰਦ ਬਹੁਤ ਹੈ, ਜਾਣਾ ਵੀ ਆਰਾਮ ਤੇ ਲੱਗੇਗਾ। ਠੀਕ ਹੈ ਜੀ, ਬਣੇ ਰਹੋ ਅੱਜ ਆਪਣੀ ਵੀਡੀਓ ਗੈਲ। ਮਿਲਦੇ ਆਂ ਜਾ ਕੇ ਮਿਲ ਲਵਾਂ, ਆਰਾਮ ਤੇ ਚਲੇਂਗੇ ਜੀ ਹੌਲੀ ਹੌਲੀ। ਬਈ ਆਪਣੇ ਸਾਧਨ ਦਾ ਉਹੀ ਫਾਇਦਾ ਦੇਖੀ, ਆਪਾਂ ਜਾ ਕੇ ਉੱਥੇ ਆਰਾਮ ਤੇ ਲਾ ਦੇਂਗੇ। ਉਸ ਤੋਂ ਬਾਅਦ ਆਪਣਾ ਟਰਾਲੀ ਖਾਲੀ ਹੋ ਜਾਏਗੀ, ਲੈ ਲਿਓ ਆਪਣੀ। ਫਿਰ ਆਪਾਂ ਟਰੈਕਟਰ ਲੈ ਕੇ ਆ ਜਾਵਾਂਗੇ ਘਰਾਂ ਨੂੰ, ਗੱਡੀ ਖੜੀ ਰਹੇਗੀ। ਜਦ ਦੁਬਾਰਾ ਭਰੇਗੀ ਫਿਰ ਆਪਾਂ ਟਰਾਲੀ ਛੱਡ ਕੇ ਫਿਰ ਗੱਡੀ ਚੱਕ ਲਿਆਵਾਂਗੇ। ਇਹ ਜਾ ਰਹੀ ਹੈ ਬਾਈ ਗੰਨੇ ਵਾਲੀ ਟਰਾਲੀ। ਫਾਰਮ ਟਰੈਕ ਸੱਠ ਟਰੈਕਟਰ ਹੈ। ਧੁੰਦ ਮਾ ਬਾਈ ਬਹੁਤ ਔਖਾ ਹੋ ਜਾ, ਲਾਈਟਾਂ ਲੁੱਟਾਂ ਜ਼ਰੂਰੀ ਆ। ਦੇਖ ਕਹਿਣ ਲਾਈਟਾਂ ਬਲ ਰਹੀ ਦੀਆਂ ਪਿੱਛੇ ਤੇ ਐਂ ਦਿਖੇ ਦੀ ਵੀ ਟਰਾਲੀ ਹੈ। ਬਹੁਤ ਧੁੰਦ ਆ ਗਈ ਬਾਈ, ਕੁਛ ਨਹੀਂ ਦਿਖ ਰਿਹਾ ਬਿਲਕੁਲ ਰੋਡ ਪਰ। ਜਿੱਥੇ ਕਿਤੇ ਮਾੜੀ ਮੋਟੀ ਲਾਈਟਾਂ ਪੁਲਾਂ ਪਾਲਾਂ ਪਰ ਉੱਥੇ ਮਾੜਾ ਮੋਟਾ ਕੁਛ ਦਿਖਾ ਇਸ ਤਰ੍ਹਾਂ, ਨਹੀਂ ਤਾਂ ਜਮੀ ਕੁਛ ਨਹੀਂ, ਬਸ ਲਾਈਨਾਂ ਹੀ ਚੱਲ ਰਹੀਆਂ। ਬਹੁਤ ਧੁੰਦ ਕਸਰ ਹੋ ਗਿਆ। ਪਹੁੰਚ ਗਏ ਜੀ ਮਿੱਲ ਆਪਾਂ, ਲਾਈਨ ਨਾਲ ਲੰਘ ਗਈ। ਆਪਣਾ ਟਰੈਕਟਰ ਖੜਿਆ ਹੋਏਗਾ ਉਰੀ, ਦੇਖਾਂ ਬਾਈ ਕਿੱਥੇ ਹੈਗਾ ਆਪਣਾ ਟਰੈਕਟਰ। ਨੇ ਖੜੇ ਆ ਬਾਈ ਆਪਣੇ ਪਿੰਡ ਵਾਲੇ ਦੋਏ, ਮਨੇ ਵਾਲਾ ਸੱਠ ਤੇ ਰੋਡੇ ਵਾਲਾ। ਆਪਣਾ ਟਰੈਕਟਰ ਲਗਾ ਬਾਈ ਅੱਗੇ ਲੈ ਗਿਆ ਕੋਈ ਜਾਣਕਾਰ ਲੈ ਗਿਆ ਹੋਣਾ ਬਾਈ ਬੰਦਾ ਆਪਣਾ ਕੋਈ। ਬਥੇਰਿਆਂ ਦਾ ਆਪਾਂ ਫਾਇਦਾ ਕਰਾਂ, ਕਿਸੇ ਨੇ ਆਪਣਾ ਵੀ ਕਰਿਆ ਹੀ ਹੈ। ਨਹੀਂ ਨੇ ਟਰੈਕਟਰ ਉਰੇ ਖੜੇ ਆ, ਆਪਣਾ ਵੀ ਉਰੇ ਖੜੇ ਖੜਿਆ ਰਹਿ ਜਾਂਦਾ। ਅੱਗੇ ਪਹੁੰਚਾ ਦਿਆ ਬਾਈ ਲਗਾ ਕਿਸੇ ਨੇ ਆਪਣਾ ਟਰੈਕਟਰ। ਲਾਈਨ ਮਾ ਦੇਖਦੇ ਆ ਜਾ ਕੇ। ਇਹ ਉਹ ਖੜਿਆ ਬਾਈ ਆਪਣੇ ਵਾਲਾ। ਚਲੋ ਵੀ ਲਾਈਨ ਚੱਲ ਗਈ, ਤੋਰ ਲੈਂਗੇ ਆਪਾਂ। ਲਾਵਾਂ ਬਾਈ ਨੇੜੇ ਟਰੈਕਟਰ, ਜਦ ਵੀ ਗੇਟ ਖੁੱਲੇਗਾ ਪਹਿਲਾ ਨੰਬਰ ਆਪਣਾ ਹੋ ਜਾਏਗਾ। ਲਾਤੀ ਬਾਈ ਕੰਡੇ ਪਰ ਟਰਾਲੀ ਆਪਾਂ ਨੇ। ਦੇਖਦੇ ਹਾਂ ਕਿੰਨਾ ਵੇਟ ਆਵਾ ਪਰਚੀ ਦਾ।
कार्ड पर लिखा जा चुका है।
आपकी भरी गाड़ी का वजन तीन सौ उनतालीस क्विंटल पचास किलो हुआ।
ਆਪਣਾ ਵੇਟ ਹੋਇਆ ਜੀ ਤਿੰਨ ਸੌ ਉਨਤਾਲੀ ਕੁਇੰਟਲ ਪੰਜਾਹ ਕਿਲੋ। ਟਰੈਕਟਰ ਨੇ ਤਾਂ ਬਾਈ ਦਬਣਾ ਹੀ ਦਾ ਵਿਚਾਰੇ ਨੇ। ਲਿਓ ਜੀ, ਬ੍ਰੇਕ ਡਾਊਨ ਆ ਗਈ ਮਿੱਲ ਮੱਝ, ਖੜ ਗਈ ਚੈਨ। ਚੈਨ ਖੜ ਗਈ।
ਬਾਈ ਮੋਟਰਾਂ ਨੇ ਜਿਹੜੀ ਜੈੜ ਜੈੜ ਵੱਡਾਂ ਲਗੇ ਵੇ ਆ ਬਾਈ। ਆ ਮਕੈਨਿਕ ਠੀਕ ਕਰਨ ਕਹਿੰਦੇ ਦੋ ਘੰਟੇ ਲੱਗੇਗਾ, ਉਹ ਲੱਗੇ ਵੇ ਆ। ਇਹ ਉਰੇ ਆਵਾ ਬਾਈ ਖੋਈ ਅੰਦਰ ਰੁੱਲੇ ਬੜੇ ਬੜੇ। ਇਹ ਉਰੇ ਨੂੰ ਚੱਲ ਰਹੀ ਹੈ ਚੈਨ, ਉੱਪਰ ਜਹਾ ਮਾਲ ਉਰੇ ਨੂੰ। ਉਹ ਦੇ ਉਧਰ ਦੇ ਬਾਈ ਰਾਸ ਨਿਕਲ ਕੇ ਖੋਈ ਪਰਲੀ ਸਾਈਡ ਚਲੇ ਜਾ, ਰਾਸ ਇਸ ਸਾਈਡ ਆ ਜਾ। ਇੱਧਰ ਸਾਰਾ ਰਾਸ ਆ ਰਿਹਾ, ਇੱਧਰ ਬਣਾ ਚੀਨੀ ਮਿੱਠਾ ਬਣ ਰਿਹਾ ਜਿਹੜਾ ਮਤਲਬ। ਉਰੇ ਬਾਈ ਆ ਰਹੀ ਆ ਖੁਸ਼ਬੂ ਇਸ ਤਰ੍ਹਾਂ ਜਿਸ ਤਰ੍ਹਾਂ ਕਲਾੜੀ ਮਤੇ ਆਵਾ ਗੁੜ ਗੁੜ ਨਹੀਂ ਪੱਕਦਾ ਹੁੰਦਾ ਜ਼ਿਆਦਾ, ਉਹੀ ਜੀ ਖੁਸ਼ਬੂ ਆ ਰਹੀ ਹੈ। ਉਰੇ ਬਣ ਰਹੀ ਹੈ ਚੀਨੀ ਬਾਈ। ਕਿੰਨੀ ਕੁ ਹਾਈ ਕੁਆਲਿਟੀ ਦਾ ਮਟੀਰੀਅਲ ਲੱਗਿਆ ਹੋਣਾ ਬਾਈ ਜਿਹੜਾ ਲਾ ਲਿਓ ਤਿੰਨ ਮਹੀਨੇ ਚਾਰ ਮਹੀਨੇ ਲਗਾਤਾਰ ਚਲੋ ਰਿਹਾ। ਇਸ ਤਰ੍ਹਾਂ ਹੀ ਮੋਟਰਾਂ ਨੇ ਲੱਗੀ ਵੀਆਂ ਹਨਾ, ਇਸ ਤਰ੍ਹਾਂ ਮੋਟਰ ਲੱਗੀ ਵੀ ਹੈ, ਚਲੋ ਰਹੀ ਹੈ ਦਿਨ ਰਾਤ। ਕਿੰਨੀ ਕੁ ਮਤਲਬ ਵਧੀਆ ਕੁਆਲਿਟੀ ਦਾ ਸਮਾਨ ਹੋਣਾ ਲਾ ਲਿਓ ਲੱਗਿਆ ਵਾ। ਚਲੋ ਇਹ ਹੋ ਰਹੀ ਹੈ ਛਣਾਈ ਬਾਈ ਚੀਨੀ ਕੀ ਉਰੇ ਦੇਖੋ। ਇਹ ਵੀ ਮੋਟਰ ਲਾ ਲਿਓ ਚਲੋ ਰਹੀ ਹੈ, ਵੀਲ ਪਏ ਵੇ ਆ, ਚਲੋ ਰਹੀ ਹੈ। ਕਿੰਨੀ ਕੁ ਮਤਲਬ ਚੰਗੀ ਕੁਆਲਿਟੀ ਕੀ ਮੋਟਰਾਂ ਹੋਣੀਆਂ ਨੇ ਕਹਿ ਸਕਾਂ ਆਪਾਂ। ਉਰੇ ਹੋ ਰਹੀ ਹੈ ਬਾਈ ਪੈਕਿੰਗ, ਦੇਖੋ ਸਾਰਾ ਮਾਲ ਆ ਗਿਆ ਉਰੇ ਐਂਡ ਹੋ ਰਿਹਾ। ਤੇ ਕਿਤੇ ਮਾਲ ਉੱਪਰ ਜਾ ਰਿਹਾ, ਕਿਤੇ ਤਲੇ ਆ ਰਿਹਾ। ਕੀ ਹਾਲ ਹੈ? ਪੂਰੇ ਮਾਲ ਉੱਪਰ ਜਾਂਦਾ ਹੈ।
हाँ, ये माल जाएगा फिर मोटा बन के फिर आएगा।
ਅੱਛਾ ਇਹ ਰਿਪੀਟ ਹੋ ਰਿਹਾ ਮਾਲ, ਕੁਛ ਖਰਾਬ ਹੋਣਾ, ਬ੍ਰੇਕ ਬਰੂਕ। ਪੂਰੇ ਕੰਨ ਇਹਨਾਂ ਦਾ ਉਹ ਵੀ ਰੰਗ ਵੀ ਨਾ ਉੱਡ ਉੱਡ ਕੇ ਹੋਇਆ ਵਾ, ਚਿੱਟਾ ਹੀ ਚਿੱਟਾ ਹੋਇਆ ਪਿਆ ਉਰੇ। ਇਹ ਹੈ ਬਾਈ ਬਣੇ ਵੀ ਨਵਾਂ ਮਾ ਕੇ ਮਾਲ ਪਵਾ ਉਰੇ, ਪੈਕਿੰਗ ਹੋ ਰਹੀ ਹੈ ਦੇਖੋ। ਪੂਰਾ ਪੰਜਾਹ ਕਿਲੋ ਮਾਲ ਪਾਣਾ ਇਹਨਾਂ ਵਿੱਚ। ਇਹ ਗਈ ਬੋਰੀ। ਅੱਛਾ, ਅੱਗੇ ਲੋਡ ਹੋ ਰਿਹਾ ਹੋਣਾ ਬਾਈ ਮਾਲ, ਉਧਰ ਸਟੋਰ ਹੋ ਰਿਹਾ ਹੋਣਾ ਜੋ ਵੀ। ਇਹ ਸਲਾਈ ਹੋ ਰਹੀ ਹੈ ਗੈਲ ਗੈਲ, ਸਭ ਮਸ਼ੀਨੀ ਕੰਮ ਹੈ। ਉਹ ਐਨ ਪੂਰਾ ਨਾਪ ਤੋਲ ਕੇ ਮਾਲ ਪਾਵਾ ਵਿੱਚ ਦੇ, ਕੋਈ ਮੁੱਠੀ ਘੱਟ ਨਹੀਂ, ਕੋਈ ਵੱਧ ਨਹੀਂ। ਇੱਧਰਲੇ ਬੰਦ ਹੈ ਬਾਈ ਸਾਰਿਆਂ ਵਿੱਚ, ਜੋ ਜੁਗਾੜ ਹੋਏਗਾ ਇੱਧਰ। ਪੂਰਾ ਮਾਲ ਪੈ ਜਾ ਮਾ ਹੈ, ਪੂਰਾ ਮਾਲ ਪੈਂਦਾ ਹੈ ਨਾ ਆਪੇ
पूरा पचास के जी आएगी।
ਪੂਰਾ।
हाँ, काटा है इसमें।
ਦੇਖੋ ਬਈ ਉਹ ਮਾਲ ਹੈ ਜਿਹੜਾ ਤਿਆਰ ਹੋ ਰਿਹਾ। ਠੀਕ ਹੈ ਜੀ,
दिखा दीजिए, दिखा दीजिए।
ਪੂਰਾ ਪੰਜਾਹ ਕਿਲੋ ਮਾਲ ਜਹਾ ਬਾਈ ਉਰੇ ਪੈ ਕੇ। ਉਹਦੇ ਆਪਣੇ ਆਪ ਕੱਟਾ ਗਿਰਾ ਹੋ ਰਿਹਾ, ਆਪੇ ਰੁਕਾ, ਇਹ ਉਹਦੇ ਰੁਕਿਆ, ਇਹ ਵੀ ਉਹ ਪੈਪ ਲੱਗਿਆ ਵਾ। ਇਹ ਯਾਰ ਥੱਲੇ ਉਹ ਪਟਾ ਚੱਲ ਰਿਹਾ।
ਬਾਈ ਕੁਆਲਿਟੀ ਦੇਖੋ ਤੁਸੀਂ, ਮਤਲਬ ਜਿਹੜਾ ਮਟੀਰੀਅਲ ਲੱਗਿਆ ਵਾ ਵੀ ਉਹ ਕਿੰਨੀ ਵਧੀਆ ਕੁਆਲਿਟੀ ਦਾ ਲੱਗਿਆ ਵਾ ਹੋਣਾ ਜਿਹੜਾ ਮਤਲਬ ਚੱਲ ਰਿਹਾ। ਚਲੋ ਦੇਖੋ ਮੇਨਟੇਨੈਂਸ ਤਾਂ ਹੋਆ ਹੀ ਹੈ, ਜਿਸ ਤਰ੍ਹਾਂ ਚੈਨ ਵਾਲਾ ਖਰਾਬ ਹੋ ਗਿਆ, ਪਰ ਫਿਰ ਵੀ ਬਈ ਬਹੁਤ ਘੱਟ ਹੈ, ਬਹੁਤ ਘੱਟ ਮਤਲਬ ਮਿਲੋ ਖਰਾਬ ਹੋਆ ਉਹ। ਇਹ ਉਰੇ ਬਈ ਉਹ ਲੱਗਿਆ ਵਾ ਜੋ ਗਿਣਤੀ ਕਰ ਰਿਹਾ, ਉਰੇ ਉਹ ਲੱਗਿਆ ਵਾ, ਉਰੇ ਸਾਰਾ ਇਸਕੇ ਵਿੱਚ ਹੋ ਜਾ ਵੀ ਕਿੰਨੇ ਕੱਟੇ ਅੱਗੇ ਜਾ ਲਏ, ਕਿੰਨੇ ਬਾਹਰ ਗਿਆ ਸਿਸਟਮ। ਇਹ ਲੱਦ ਰਹੀਆਂ ਟਰਾਲੀਆਂ ਇੱਧਰ ਅੱਗੇ ਜਿੱਥੇ ਮਾਲ ਸਟੋਰ ਹੁੰਦਾ ਹੋਣਾ। ਤਿੰਨ ਟਰਾਲੀ ਤਿੰਨ ਟਰਾਲੀਆਂ ਲੋਡ ਹੋ ਰਹੀਆਂ ਨੇ, ਲੇਬਰ ਲੱਗੀ ਵੀ ਅੱਗੇ ਲੋਡ ਕਰ ਰਹੀ ਹੈ। ਇਹ ਦੋ ਪਟੇ ਚੱਲ ਰਹੇ ਆ। ਕੱਟੇ ਉੱਪਰ ਡੇਟ ਵੀ ਪਈ ਹੋਈ ਬਾਈ, ਤਿੰਨ ਤਰੀਕ ਦੇ ਇੱਕ ਜਨਵਰੀ ਪੱਚੀ ਨੂੰ। ਇਹ ਕੱਟਾ ਆ ਗਿਆ ਦੇਖ ਬਾਈ, ਇਸ ਪਰ ਕੋਈ ਡੇਟ ਨਹੀਂ, ਕੁਛ ਨਹੀਂ ਹੈ। ਜਿਹੜੀ ਉਹ ਮਸ਼ੀਨ ਹੈ ਇਹ ਉਹ ਡੇਟ ਪਾਵਾ ਔਰ ਇਹ ਉਹ ਡੇਟ ਪੈ ਗਈ ਦੇਖੋ ਅੱਜ ਕੀ ਤਿੰਨ ਤਰੀਕ ਇੱਕ ਦੋ ਹਜ਼ਾਰ ਪੱਚੀ ਤੇ। ਦੇਖੋ ਕੱਟਾ ਆ ਗਿਆ, ਇਹ ਪਲੇਨ ਹੈ, ਇਹ ਉਹ ਡੇਟ ਪੈ ਜਾਏਗੀ ਬਸ। ਯਾਰ ਨਾਲੇ ਉਹ ਗਿਣਤੀ ਹੈ, ਨਾਲੇ ਉਹ ਇਸ ਪਰ ਵੀ ਕਿੰਨੇ ਬੈਗ ਬਣ ਗਏ, ਕਿੰਨਾ ਕਿਹੜੀ ਤਰੀਕ ਨੂੰ ਬਣਿਆ, ਫਿਰ ਤਰੀਕ ਵੀ ਹਰੇਕ ਤਰੀਕ ਮੈਂ ਇੰਨਾ ਮਾਲ ਬਣ ਰਿਹਾ ਇਹਦੇ ਲੱਗ ਰਿਹਾ ਬਾਈ ਥੋਕ ਮਾਲ ਦਾ। ਜਾਣੀ ਮਸ਼ੀਨਰੀ ਕੰਮ ਤੋਂ ਮਤਲਬ ਸਾਰਾ ਤਕਰੀਬਨ ਲੇਬਰ ਵੀ ਗੱਲ ਜ਼ਰੂਰੀ ਹੈ। ਜਿਹੜਾ ਕੰਮ ਲੇਬਰ ਨੇ ਕਰਨਾ ਉਹ ਲੇਬਰ ਨੇ ਕਰਨਾ, ਜਿਹੜਾ ਮਸ਼ੀਨਰੀ ਨੇ ਕਰਨਾ ਉਹ ਮਸ਼ੀਨਰੀ ਨੇ ਕਰਨਾ। ਮੈਂ ਦੋ ਜੋੜੀ ਗਿਆ, ਪਹਿਲਾਂ ਛੋਟੀ ਫੇਰ ਅੱਗੇ ਬੜੀ। ਉਹ ਬਚਾ ਦਾ ਦੇਖੋ ਉੱਪਰ ਛੱਤ ਨੂੰ ਲਾ ਦਿਆ ਮਾਲ। ਇਹ ਥੋਕ ਲੱਗਿਆ ਵਾ ਬਾਈ, ਲੱਖਾਂ ਕੱਟਾ ਲੱਗਿਆ ਵਾ ਹੋਣਾ ਬਾਈ ਇਸ ਤੋਂ ਥੋਕ ਮਾ, ਲੱਖਾਂ ਹਜ਼ਾਰਾਂ ਨਹੀਂ ਲੱਖਾਂ। ਇਹ ਬਣਿਆ ਵਾ ਦੇਖੋ ਵੀਹ ਤਰੀਕ ਦਾ ਬਣਿਆ ਵਾ ਬਾਈ, ਉਹ ਵੀਹ ਬਾਰਾਂ ਚੌਵੀ ਦਾ। ਇਹ ਬੈਗ ਲੋਟ ਨੰਬਰ ਬਾਰਾਂ ਚੌਵੀ, ਮਤਲਬ ਬਾਰਾਂ ਚੌਵੀ ਲੋਟ ਨੰਬਰ ਹੈ, ਬਾਰਾਂ ਤਰੀਕ ਨੂੰ ਹੋਏ ਵੇ ਬਣਿਆ ਵਾ ਇਹ ਮਾਲ ਸਾਰਾ। ਬਾਰਾਂ ਚੌਵੀ ਵਾਲਾ ਲੋਟ ਲੱਗਿਆ ਵਾ ਉਹਦਾ ਮੂਹਰੇ। ਇਹ ਉਹ ਉੱਨੀ ਦਾ ਬਣਿਆ ਵਾ, ਉੱਨੀ ਬਾਰਾਂ ਨੂੰ ਬਣਿਆ ਵਾ।
ਟਰੈਕਟਰ ਹੈ ਬਾਈ ਨੇ ਕਿਸੇ ਜ਼ਿਮੀਂਦਾਰ ਨੇ ਲਾਏ ਵੇ ਮਾਲ ਉਧਰ ਪਹੁੰਚਾਣੇ ਨੂੰ ਲੇਬਰ ਕੀ ਗੱਲ ਬਾਈ। ਦੋ ਚੈਨਾਂ ਚੱਲ ਗਈਆਂ ਦੇਖਦੇ, ਇਹ ਵੀ ਚਲਾ ਦੇ ਇੱਧਰ ਬਾਈਆਂ ਨੇ, ਨੇ ਵੀ ਨੇ ਵੀ ਡਬਲ ਚੱਲ ਗਈਆਂ। ਇਹ ਜਾ ਰਿਹਾ ਉਹ ਵੀ ਰੰਗ ਦੇ ਜਾਂਦਾ ਤੇ ਬਾਈ ਸਫਾਈ ਗੈਲ ਕੀ ਗੱਲ ਹੋਆ। ਇਹ ਬਰੀਕ ਮਾਲ ਝਰ ਜਾ ਜਿਹੜਾ ਹੈ, ਜਿਹੜਾ ਮਾੜਾ ਮੋਟਾ ਬਰੀਕ ਝਾਰਾ ਝਾਰਨੇ ਝੂਰਨੇ ਨੂੰ ਉਹ ਝਾਰਨੇ ਸਾਰੇ ਵਰਕਰ ਲਗੇ ਵੇ ਬਾਈ। ਦੇਖੋ ਠੀਕ ਕਰਨ ਪੂਰੀ ਲਾਲਾ ਲਾਲਾ ਹੋ ਰਹੀ ਹੈ। ਇਹ ਕਰਦੇ ਆ ਜਲਦੀ ਤੋਂ ਜਲਦੀ ਠੀਕ। ਇਹ ਪਈਆਂ ਬਾਈ ਮੋਟਰਾਂ ਜੇ ਕੋਈ ਖਰਾਬ ਹੁੰਦੀ ਹੋਣੀ ਚੱਕ ਕੇ ਜਦੀ ਲਾ ਦਿੰਦੇ ਹੋਣੇ। ਇਹ ਬਾਈ ਇਹਨਾਂ ਨੇ ਟਰਬਾਈਨ ਲਾਈ ਵੀ ਹੈ, ਮਤਲਬ ਆਪਣੀ ਬਿਜਲੀ ਤਿਆਰ ਕਰਨ ਵਾਲੀ ਯੂਨਿਟ ਲਾ ਲਿਓ। ਇਹ ਜਿਹੜੀ ਖੋਈ ਹੈ ਇਸ ਗੱਲ ਚੱਲ ਰਹੀ ਹੈ ਉਹ ਇਹਨਾਂ ਪਾ ਆਪਣੀ ਬਿਜਲੀ ਹੈ, ਨਾ ਕਿ ਇਹ ਗ੍ਰਿਡ ਤੇ ਲੈ ਰਹੇ ਹੈ, ਇਹ ਗ੍ਰਿਡ ਨੂੰ ਦੇ ਰਹੇ ਹੈ। ਇੱਕ ਮਿੰਟ ਮਾ ਚਾਰ ਹਜ਼ਾਰ ਯੂਨਿਟ ਬਿਜਲੀ ਤਿਆਰ ਕਰ ਰਿਹਾ ਹੈ ਉਹ ਗ੍ਰਿਡ ਬਾਈ, ਜਿਹੜਾ ਇਹਨਾਂ ਨੇ ਪਲਾਂਟ ਲਾਇਆ ਵਾ। ਹਰੀ ਸੀ ਖੋਈ ਕਹਿ ਲਓ। ਦੇਖੋ ਇਹ ਖੋਈ ਮਤਲਬ ਉਰੇ ਆ ਰਹੀ ਹੈ ਪਰਾਂ ਦੇ ਗੰਨੇ ਕੀ, ਫਿਰ ਉਰੇ ਦੇ ਉਹ ਚੈਨ ਵਾਪਸ ਲੈ ਕੇ ਜਾ ਰਹੀ ਹੈ ਦੁਬਾਰਾ ਉੱਪਰ ਸ਼ਮਾ ਟਰਬਾਈਨ ਮਾ। ਇਹ ਧੁੰਦ ਕਰਕੇ ਥੋੜਾ ਦਿਖ ਨਹੀਂ ਰਿਹਾ ਉੱਪਰ। ਇਹ ਬਾਈ ਬਿਜਲੀ ਆਪ ਤਿਆਰ ਕਰ ਰਿਹਾ ਗ੍ਰਿਡ ਜਿਹੜਾ ਇਹਨਾਂ ਨੇ ਮਤਲਬ ਮਿੱਲ ਕਾ ਪਲਾਂਟ ਲਾਇਆ ਵਾ। ਇੱਕ ਮਿੰਟ ਦੇ ਵਿੱਚ ਚਾਰ ਹਜ਼ਾਰ ਯੂਨਿਟ ਬਿਜਲੀ ਪੈਦਾ ਕਰ ਰਹੇ ਨੇ। ਜਿੰਨੀ ਇਹਨਾਂ ਨੂੰ ਲੋੜ ਹੈ, ਹਜ਼ਾਰ, ਦੋ, ਤਿੰਨ, ਚਾਰ ਜੋ ਵੀ ਹੈ, ਉਨੇ ਨੇ ਆਪ ਵਰਤਾਂ, ਬਾਕੀ ਇਹਨਾਂ ਕੀ ਲਾਈਨ ਪਈ ਵੀ ਹੈ ਗ੍ਰਿਡ ਨੂੰ, ਬਾਕੀ ਮਾਲ ਇਹ ਗ੍ਰਿਡ ਨੂੰ ਦੇ ਰਹੇ ਆ। ਜਿਹੜਾ ਬਿਜਲੀ ਬਣਾਉਣ ਵਾਲਾ ਪਲਾਂਟ ਹੈ ਉਹ ਇਸ ਖੋਈ ਗੱਲ ਚੱਲ ਰਿਹਾ, ਅੱਗ ਗੱਲ। ਇਹ ਉਹਨਾਂ ਦਾ ਮਤਲਬ ਉਹ ਹੈ ਔਨ ਆਫ ਜੋ ਜੁਗਾੜ ਹੈ।
ਇਹ ਇੱਕ ਕਿਸਮ ਦਾ ਬਾਈ ਅੱਗ ਗੱਲ ਚੱਲਣੇ ਵਾਲਾ ਇੰਜਣ ਹੈ ਲਾ ਲਿਓ, ਜਿਹੜਾ ਬਿਜਲੀ ਬਣਾ ਰਿਹਾ। ਤਾਂ ਹੀ ਬਾਈ ਲਾਈਟ ਲੂਟ ਨਹੀਂ ਭੱਜਦੀ ਉਰੇ। ਮਾਤੜ ਕਈ ਵਾਰੀ ਲੱਗ ਜਾਂ ਕਹਿਣ ਵੀ ਨਾ ਲਾਈਟ ਭੱਜ ਜੇ ਕਿਸ ਤਰ੍ਹਾਂ ਚੱਲੇਗਾ। ਨਹੀਂ ਲਾਈਟ ਉਹ ਆਪਣੀ ਬਣਾ ਰਹੇ ਆ, ਭੱਜੇਗੀ ਆ। ਜਿਹੜੀ ਨਾ ਦੋ ਚਿਮਨੀ ਆ ਨਾ ਹੈਗੀਆਂ, ਇੱਕ ਚਿਮਨੀ ਮਤਲਬ ਸ਼ੂਗਰ ਮਿਲ ਗਈ ਆ, ਇੱਕ ਬਿਜਲੀ ਵਾਲੇ ਪਲਾਂਟ ਗਈ ਨੇ, ਦੋ ਚਿਮਨੀ ਆ ਨਾ। ਠੀਕ ਬਾਤ ਬਾਈ, ਅੱਜ ਪਤਾ ਲੱਗਿਆ ਆਪਾਂ ਨੂੰ ਵੀ, ਕਈ ਸਾਲ ਹੋ ਗਏ ਆਂਦੇ ਨੂੰ ਰਹਿ ਪਰਾਂ ਬਾਹਰ ਟਰਾਲੀ ਉਤਾਰ ਕੇ ਮੁੜ ਜੇ ਕਰਾਂ ਦੇ। ਤੇ ਦੇਖੋ ਕਿੱਡੇ ਕਿੱਡੇ ਟਰਾਂਸਫਾਰਮ ਹੈ ਬਾਈ। ਉਹ ਵੇਸਟਿੰਗ ਹੈ ਨਾ ਕਿ ਜਿਹੜੀ ਉਹ ਨਿਕਲ ਰਹੀ ਹੈ ਖੋਈ ਰਾਖੀ, ਮਤਲਬ ਐਲ ਵੀ ਵਿਕਾ ਬਈ ਨਾ ਕੀ ਵੇਸਟਿੰਗ ਹੀ ਉਹ ਵੀ ਨਹੀਂ ਕਹਿ ਸਕਦੇ ਆਪਾਂ, ਇਹ ਵੀ ਵਿਕ ਰਿਹਾ, ਮਤਲਬ ਇਹਨਾਂ ਨੇ ਸਾਰਾ ਕੁਝ ਵੇਚਣਾ ਜੀ। ਇਹ ਟਰਾਲੀਆਂ ਲੱਦ ਰਹੀਆਂ ਔਰ ਇਹ ਸਾਰਾ ਉਹਨਾਂ ਬਿਜਲੀ ਵਾਲਾ ਜੁਗਾੜ ਆ ਬਾਈ, ਗ੍ਰਿਡ ਵਾਲਾ। ਰਿਪੇਅਰ ਚੱਲ ਰਹੀ ਆ ਹਜੇ, ਜਿਹੜਾ ਕੰਮ ਕਰਨੇ ਵਾਲਾ ਉਹ ਚੱਲ ਰਹੇ ਕਰ ਰਹੇ ਆ ਬੰਦੇ, ਪਰ ਇਹਨਾਂ ਨੇ ਚੈਨ ਚਲਾ ਦੀ, ਰਿਪੇਅਰ ਕਰਦੇ ਕਰਦੇ ਨੇ ਚੈਨ ਚਲਾ ਦੀ। ਦੇਖੋ ਤੇ ਲੱਗ ਗਿਆ ਮਾਲ ਜਾਣ ਚੁੰਡੀਆਂ ਅੰਦਰ ਹਜੇ ਮਤਲਬ ਕੰਮ ਚੱਲ ਰਿਹਾ ਰਿਪੇਅਰ ਵਾਲਾ, ਜਦੀ ਗੈਲ ਗੈਲ ਚਲਾ ਰਿਹਾ ਕੰਮ। ਲੱਗ ਗਈ ਬਈ ਚੁੰਡੀ ਆਪਣੀ ਟਰਾਲੀ ਨੂੰ, ਪਿੱਛੇ ਕਰਕੇ ਲਾਣੀ ਲਗਾ ਟਰਾਲੀ ਲੰਬੀ ਕਰਕੇ ਤਾਰ ਦੇ ਬਾਈ ਦੋ ਚਾਰ ਮਿੰਟ ਮਾ ਬਸ। ਹੋ ਗਈ ਜੀ ਮੈਨੂਅਲ ਬਾ, ਟਰਾਲੀ ਲੱਗ ਗਈ ਆਪਣੀ, ਸਿਪ ਸਿਪ ਰਹਿ ਗਿਆ ਬਸ, ਹੋ ਗਿਆ ਖਾਲੀ। ਆ ਗਏ ਬਾਈ ਰਾਜਪੁਰ ਆਪਾਂ। ਅੱਜ ਇਸ ਟਰਾਲੀ ਕਰ ਲੱਗੇਗਾ ਨੰਬਰ, ਖਾਲੀ ਕਰਿਆ ਇਹਦੇ ਮਿੱਲ ਮਾ। ਕੀ ਕਰੇਂਗੇ ਬਾਈ ਲਾਈਟਾਂ ਲੁੱਟਾਂ ਜਿਹੜੀ ਰਹਿ ਰਹੀਆਂ ਬਲਦੀਆਂ, ਤੇ ਟਰੈਕਟਰ ਕੇ ਵੀ ਲਾਵੇਂਗੇ ਧੁੰਦ ਵਾਲੀ ਪੀਲੀ ਲਾਈਟ। ਤੇ ਜੀ ਰਾਜਪੁਰ ਆਪਾਂ ਖੜਾ ਕੇ ਅੱਠ ਸੌ ਪਚਵੰਜਾ ਲਾਈਟਾਂ ਵਾਸਤੇ ਆ ਗਏ ਤੇ ਇਹ ਲੱਦ ਰਿਹਾ ਹਾਲੈਂਡ।
ਆ ਗਿਆ ਬਾਈ ਮਾਲ, ਸੱਤਰ ਬਹੱਤਰ ਪੁਲੀਆਂ ਨੇ ਜਿਹੜੀਆਂ ਰਹਿ ਗਈ ਦੀਆਂ ਉਦਣ ਨੇ ਪੈ ਜਾਈਆਂ ਇਸਕੇ ਉੱਪਰ। ਹੋਰ ਤਾਂ ਇਹ ਕਿਤਨਾ ਪਾ ਦਿਆ ਰੇ ਕੈ ਕਿੱਲਿਆਂ ਪੈ ਗਿਆ?
ਠੀਕ ਹੈ। ਹੂੰ ਪੈ ਗਿਆ ਪੰਜਾਹ ਸੱਠ ਕਿੱਲਿਆਂ ਵਾ।
ਪੰਜਾਹ ਸੱਠ ਕਿੱਲਿਆਂ। ਕੈ ਵਜੇ ਲੱਗੇ ਤੇ?
ਗਿਆਰਾਂ।
ਗਿਆਰਾਂ ਵਜੇ ਗਏ ਤੇਰੇ ਤੇ ਹੈ ਘਰਾਂ ਦੇ।
ਹੂੰ ਹੋ
ਚੱਲ ਨਜ਼ਾਰਾ ਤਾਂ ਹੈ
ਮਜ਼ਾ ਮਜ਼ਾ।
ਸੰਦੇ ਦਾ। ਕਰਦਾ ਸਪਰੈਡਰ ਸਾਫ ਆਪਣੇ ਬੰਦੇ ਨੇ ਪਾਇਆ ਯੂਰੀਆ ਅੱਜ, ਪੰਜਾਹ ਸੱਠ ਕਿੱਲਿਆਂ ਮੈਂ ਪੈ ਗਿਆ। ਮੈਂ ਕਹਾ ਟਰਾਲੀਆਂ ਟਰੂਲੀਆਂ ਆਪ ਲਗਾ ਬਈ, ਬੇਲੀਆਂ ਕਰਾਉਣੀਆਂ ਤਾਂ ਕਰਕੇ ਇੱਕ ਬੰਦਾ ਤਾਂ ਮਿਲ ਜੋਗਾ ਹੀ ਰਹਿ ਗਿਆ ਆਪਾਂ। ਨਹੀਂ ਆਪਾਂ ਪਹਿਲਾਂ ਡਰਾਈਵਰ ਤੇ ਖਾਲੀ ਕਰਾ ਕੇ ਬਸ ਜਾ ਕੇ ਲਿਆਏ ਕਰਾਂ ਦੇ, ਦੂਈ ਖੜਾਇਆ ਕਰਾਂ ਦੇ। ਇਸ ਵਾਰ ਆਪ ਬੇਲੀਆਂ ਕਰਾਉਣੀ ਪੈ ਰਹੀਆਂ, ਉੱਥੇ ਡਰਾਈਵਰਾਂ ਦਾ ਚੱਕਰ ਜਿਹਾ ਪਿਆ ਵਾ, ਤਾਂ ਕਰਕੇ ਰੇਰੂ ਆਪਣੇ ਬੰਦੇ ਹੀ ਪਾ ਰਹੇ ਆ। ਦੇਖੋ ਮੌਜ ਸੰਦੇ ਹੀ ਐਨ ਪੂਰੀ, ਫਟਾਫਟ ਕੰਮ ਨਿਪਟ ਜਾ। ਇਹ ਜੀ ਠੰਡ ਮਾ ਬੰਦੇ ਦਾ ਦਸਤਾਨੇ ਕੱਢਣੇ ਨੂੰ ਜੀ ਨਹੀਂ ਕਰਦਾ। ਬੂਟ ਜਰਾਬਾਂ ਪਾ ਕੇ ਜਿਸ ਤਰ੍ਹਾਂ ਮਰਜ਼ੀ ਰੇਹ ਪਾਓ, ਸਪਰੇਅ ਕਰੋ, ਜੋ ਮਰਜ਼ੀ ਕਰੋ। ਇਹ ਜੀ ਠੰਡ ਮਾ ਇਹ ਆਪਾਂ ਸਪਰੇਅ ਵੀ ਕਰਾਂਗੇ ਹੋਰ ਹਫ਼ਤੇ ਦਸ ਦਿਨ ਤੱਕ ਇੱਕ ਤਾਕਤ ਵਾਲੀ, ਫਿਰ ਇੱਕ ਕਰਾਂਗੇ ਫਰਵਰੀ ਕੇ ਚੜ੍ਹ ਪਹਿਲੇ ਹਫ਼ਤਾ। ਦਿਖਾਵਾਂਗੇ ਤੁਹਾਨੂੰ ਜੋ ਜੋ ਪਾਵਾਂਗੇ ਆਪਾਂ ਕਣਕ ਮਾ। ਹਜੇ ਤਾਂ ਫਿਲਹਾਲ ਯੂਰੀਆ ਪਾਇਆ, ਬੀਜ ਦੇ ਡੀ ਏ ਪੀ ਪਾਇਆ ਵਾ ਤਾਂ। ਲਿਓ ਜੀ, ਹੋ ਗਿਆ ਤਿਆਰ ਆਪਣਾ ਟਰੈਕਟਰ, ਟਰਾਲੀ ਐਨ ਹੋ ਗਈਆਂ ਪ੍ਰੋਪਰ, ਸਾਰੀਆਂ ਲਾਈਟਾਂ ਲੁੱਟਾਂ ਬਲਦੀਆਂ। ਟਰੈਕਟਰ ਕੀ ਮੁਰਲੀ ਲਾਈਟਾਂ ਕਨੈਕਸ਼ਨ ਕਰ ਰਿਹਾ ਵੀਰ। ਠੀਕ ਹੈ ਬਾਈ, ਅੱਜ ਕੀ ਵੀਡੀਓ ਦੇਖਣ ਵਾਸਤੇ ਧੰਨਵਾਦ ਸਾਰਿਆਂ ਦਾ। ਚਲਾਂ ਆਪਾਂ ਪਿੰਡ ਨੂੰ, ਮਿਲਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ ਬਾਈ ਦੁਬਾਰੇ ਫਿਰ ਵੀਡੀਓ ਦੇਖਣ ਵਾਸਤੇ।